ਦਰਅਸਲ ਪੁਲਿਸ ਅਤੇ ਗੈਂਗਸਟਰਾਂ ਦੇ ਵਿਚਕਾਰ encounter ਹੋਇਆ। ਇੱਕ ਵਾਰ ਫਿਰ ਤੋਂ ਇੱਕ ਵੱਡੇ encounter ਦੀ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਬੀਤੇ ਦਿਨ ਦੀ ਜੇਕਰ ਗੱਲ ਕਰੀਏ ਤਾਂ ਦੋ ਵੱਡੇ encounter ਸਾਹਮਣੇ ਆਏ ਸੀ। ਪਹਿਲਾਂ ਮੋਹਾਲੀ ਦੇ ਵਿੱਚ ਗੈਂਗਸਟਰਾਂ ਦੇ ਨਾਲ ਪੁਲਿਸ ਦਾ ਮੁਕਾਬਲਾ ਹੁੰਦਾ ਤੇ ਉਸ ਤੋਂ ਬਾਅਦ ਦੇਰ ਰਾਤ ਪਟਿਆਲਾ ਤੋਂ ਇੱਕ ਮਾਮਲਾ ਸਾਹਮਣੇ ਆਇਆ ਸੀ ਤੇ ਹੁਣ ਅਗਲਾ ਮਾਮਲਾ ਮੋਗਾ ਤੋਂ ਸਾਹਮਣੇ ਆਇਆ। ਮੋਗਾ ਦੇ ਵਿੱਚ ਗੈਂਗਸਟਰਾਂ ਤੇ ਪੁਲਿਸ ਦੇ ਵਿਚਾਲੇ ਫਾਇਰਿੰਗ ਹੋਈ ਹੈ। ਦੱਸਿਆ ਜਾ ਰਿਹਾ ਕਿ ਬੱਧਣੀ ਅਤੇ ਦੌਧਰ ਵਾਲੇ ਰੋਡ ਦੇ ਉੱਪਰ ਇਹ ਮੁਕਾਬਲਾ ਹੋਇਆ, ਜਿੱਥੇ ਪੁਲਿਸ ਦੇ ਵੱਲੋਂ ਇੱਕ ਨਾਕਾ ਲਗਾਇਆ ਗਿਆ ਸੀ ਤੇ ਇਸੇ ਦੌਰਾਨ ਬਾਈਕ ਦੇ ਸਵਾਰ ਆਏ ਤਿੰਨ ਗੈਂਗਸਟਰਾਂ ਦੇ ਨਾਲ ਪੁਲਿਸ ਦਾ ਮੁਕਾਬਲਾ ਹੋਇਆ। ਦੱਸਿਆ ਜਾ ਰਿਹਾ ਕਿ ਤਿੰਨੇ ਗੈਂਗਸਟਰ ਬੰਬੀਹਾ ਗੈਂਗ ਦੇ ਨਾਲ ਸੰਬੰਧਿਤ ਸਨ। ਤਾਂ ਇੱਕ ਹੋਰ ਵੱਡਾ ਮਾਮਲਾ ਸਾਹਮਣੇ ਆਇਆ। ਬੀਤੇ ਦਿਨ ਜਿੱਥੇ ਮੋਹਾਲੀ ਦੇ ਵਿੱਚ ਸੀਆਈਏ ਸਟਾਫ ਅਤੇ ਗੈਂਗਸਟਰਾਂ ਦੇ ਵਿਚਕਾਰ ਮੁਕਾਬਲਾ ਹੋਇਆ ਸੀ, ਉੱਥੇ ਹੀ ਹੁਣ ਅਗਲਾ encounter ਮੋਗਾ ਤੋਂ ਸਾਹਮਣੇ ਆਇਆ। ਤਾਂ ਦੱਸ ਦਈਏ ਕਿ ਤਿੰਨ ਗੈਂਗਸਟਰ ਜੋ ਮੋਟਰਸਾਈਕਲ ਦੇ ਉੱਤੇ ਸਵਾਰ ਸਨ, ਤਿੰਨਾਂ ਨੂੰ ਫਿਲਹਾਲ ਕਾਬੂ ਕਰ ਲਿਆ ਗਿਆ। ਦੱਸ ਦਈਏ ਕਿ ਇਹਨਾਂ ਤਿੰਨਾਂ ਦੇ ਨਾਲ ਪੁਲਿਸ ਦੀ ਫਾਇਰਿੰਗ ਵੀ ਹੋਈ ਆ, ਦੋਵਾਂ ਪਾਸਿਆਂ ਤੋਂ ਗੋਲੀਆਂ ਚੱਲੀਆਂ ਨੇ। ਫਿਲਹਾਲ ਇਸ ਸਮੇਂ ਅਸੀਂ ਤੁਹਾਡੇ ਨਾਲ ਸ਼ੁਰੂਆਤੀ ਜਾਣਕਾਰੀ ਸਾਂਝੀ ਕਰ ਰਹੇ ਹਾਂ। ਮੌਕੇ ਦੀਆਂ ਤਸਵੀਰਾਂ ਵੀ ਤੁਹਾਡੇ ਤੱਕ ਪਹੁੰਚਾਵਾਂਗੇ ਕਿ ਕਿੱਥੇ ਇਹ ਪੂਰਾ encounter ਹੋਇਆ, ਕਿਵੇਂ ਇਹ encounter ਹੋਇਆ, ਇਹ ਸ਼ਖਸ ਜੋ ਗੈਂਗਸਟਰ ਨੇ ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ ਜਾਂ ਕਿਸ ਤਰੀਕੇ ਪੁਲਿਸ ਦੇ ਨਾਲ ਇਹਨਾਂ ਦਾ ਮੁਕਾਬਲਾ ਹੋਇਆ, ਤਾਂ ਉਸ ਦੀਆਂ ਤਸਵੀਰਾਂ ਵੀ ਤੁਹਾਡੇ ਤੱਕ ਪਹੁੰਚਦੀਆਂ ਕਰਾਂਗੇ। ਫਿਲਹਾਲ ਸ਼ੁਰੂਆਤੀ ਜਾਣਕਾਰੀ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਕਿ ਪੁਲਿਸ ਅਤੇ ਗੈਂਗਸਟਰ ਇੱਕ ਵਾਰ ਫਿਰ ਤੋਂ ਆਮੋ ਸਾਹਮਣੇ ਹੋਏ ਨੇ। ਲਗਾਤਾਰ ਦੂਜਾ ਦਿਨ ਹੈ ਜਦੋਂ ਇਹ ਤੀਜਾ encounter ਹੋਇਆ। ਬੀਤੇ ਦਿਨ ਦੋ encounter ਹੋਏ ਨੇ। ਪਹਿਲਾਂ ਸਵੇਰੇ ਮੋਹਾਲੀ ਦੇ ਵਿੱਚ ਇੱਕ encounter ਹੁੰਦਾ, ਉਸ ਤੋਂ ਬਾਅਦ ਪਟਿਆਲਾ ਦੇ ਵਿੱਚੋਂ ਇੱਕ ਮਾਮਲਾ ਸਾਹਮਣੇ ਆਉਂਦਾ ਤੇ ਹੁਣ ਮੋਗਾ ਤੋਂ ਇਹ ਮਾਮਲਾ ਸਾਹਮਣੇ ਆਇਆ। ਤਾਂ ਕਿਤੇ ਨਾ ਕਿਤੇ ਜਿਹੜੇ ਬਦਮਾਸ਼ ਨੇ ਉਹਨਾਂ ਦੇ ਲਈ ਇਹ ਸਿੱਧਾ ਇੱਕ ਸੰਕੇਤ ਵੀ ਹੈ ਕਿ ਜੇਕਰ ਤੁਸੀਂ ਹੁਣ ਪੰਜਾਬ 'ਚ ਰਹਿ ਕੇ ਕੋਈ ਗਲਤ ਵਾਰਦਾਤ ਕਰਨ ਦੇ ਬਾਰੇ ਸੋਚ ਰਹੇ ਹੋ ਤਾਂ ਤੁਹਾਡੇ ਮਨਸੂਬੇ ਕਾਮਯਾਬ ਨਹੀਂ ਹੋਣ ਦਿੱਤੇ ਜਾਣਗੇ। ਪ੍ਰਸ਼ਾਸਨ ਲਗਾਤਾਰ ਅਜਿਹੇ ਗੈਂਗਸਟਰਾਂ ਦੀ ਪੈੜ ਨੱਪਦਾ ਹੋਇਆ ਨਜ਼ਰ ਆ ਰਿਹਾ। ਅਜਿਹੇ ਗਲਤ ਅਨਸਰਾਂ ਦੀ ਲਗਾਤਾਰ ਪੈੜ ਨੱਪੀ ਜਾ ਰਹੀ ਹੈ ਜੋ ਪੰਜਾਬ ਦੇ ਵਿੱਚ ਰਹਿ ਕੇ ਗਲਤ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ, ਭਾਵੇਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਹੋਣ ਜਾਂ ਫਿਰ ਕਿਸੇ ਕਤਲ ਵਰਗੀ ਵਾਰਦਾਤ ਨੂੰ ਅੰਜਾਮ ਦਿੱਤਾ ਹੋਵੇ, ਤਾਂ ਹਰ ਇੱਕ ਜੋ ਵਾਂਟਡ ਅਪਰਾਧੀ ਹੈ, ਜੋ ਵਾਂਟਡ ਮੁਲਜ਼ਮ ਆ, ਉਸ ਨੂੰ ਕਾਬੂ ਕੀਤਾ ਜਾ ਰਿਹਾ। ਤਾਂ ਦੱਸ ਦਈਏ, ਜਦੋਂ ਵੀ ਕੋਈ ਪੁਲਿਸ ਦੇ ਉੱਪਰ ਫਾਇਰਿੰਗ ਕਰਦਾ ਤਾਂ ਫਿਰ ਜਵਾਬੀ ਕਾਰਵਾਈ ਹੈ ਜਿਹੜੀ ਉਹ ਵੀ ਪੁਲਿਸ ਦੇ ਵੱਲੋਂ ਨਾਲ ਦੀ ਨਾਲ ਅਮਲ ਦੇ ਵਿੱਚ ਲਿਆਂਦੀ ਜਾਂਦੀ ਹੈ। ਤਾਂ ਹੁਣ ਮੋਗਾ ਤੋਂ ਵੱਡਾ ਮਾਮਲਾ ਸਾਹਮਣੇ ਆਇਆ। ਮੋਗਾ ਦੇ ਵਿੱਚ ਤਿੰਨ ਗੈਂਗਸਟਰਾਂ ਦੇ ਨਾਲ ਪੁਲਿਸ ਦੀ ਦੱਸਦੇ ਕਿ ਮੁੱਠਭੇੜ ਹੋਈ ਹੈ, encounter ਹੋਇਆ, ਤਾਂ ਇੱਥੇ ਤਿੰਨ ਜਿਹੜੇ ਬਦਮਾਸ਼ ਨੇ ਉਹਨਾਂ ਨੂੰ ਕਾਬੂ ਕਰ ਲਿਆ ਗਿਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਮੋਗਾ ਤੋਂ ਇਹ ਮਾਮਲਾ ਸਾਹਮਣੇ ਆਇਆ। ਦੱਸ ਦਈਏ ਕਿ ਬੀਤੇ ਦਿਨ ਪਹਿਲਾਂ ਮੋਹਾਲੀ ਤੋਂ ਇੱਕ ਮਾਮਲਾ ਸਾਹਮਣੇ ਆਇਆ ਸੀ, ਫਿਰ ਉੱਥੇ ਹੀ ਸ਼ਾਮ ਹੁੰਦੇ ਹੁੰਦੇ ਪਟਿਆਲਾ ਤੋਂ ਇੱਕ ਮਾਮਲਾ ਸਾਹਮਣੇ ਆਉਂਦਾ। ਤਾਂ ਦੱਸ ਦਈਏ ਕਿ ਇਹ ਤਿੰਨੇ ਜਿਹੜੇ ਬਦਮਾਸ਼ ਨੇ ਇਹਨਾਂ ਨੂੰ ਜੋ ਨਿਹਾਲ ਸਿੰਘ ਵਾਲਾ ਲੋਪੋ ਰੋਡ ਆ, ਲਿੰਕ ਰੋਡ ਆ, ਉੱਥੋਂ ਇਹਨਾਂ ਨੂੰ ਕਾਬੂ ਕੀਤਾ ਗਿਆ। ਦੱਸ ਦਈਏ ਕਿ ਲੱਕੀ ਪਟਿਆਲ ਗਰੁੱਪ ਦੇ ਤਿੰਨੇ ਜਿਹੜੇ ਮੈਂਬਰ ਦੱਸੇ ਜਾ ਰਹੇ ਨੇ। ਪੁਲਿਸ ਨੇ ਉਦੋਂ ਫਾਇਰਿੰਗ ਕੀਤੀ ਜਦੋਂ ਪੁਲਿਸ ਇਹਨਾਂ ਨੂੰ ਫੜਨ ਦੇ ਲਈ ਪਹੁੰਚਦੀ ਹੈ, ਤਾਂ ਉਸ ਤੋਂ ਬਾਅਦ ਇਹਨਾਂ ਦੇ ਵੱਲੋਂ ਫਾਇਰਿੰਗ ਆ ਜਿਹੜੀ ਕੀਤੀ ਜਾਂਦੀ ਹੈ। ਦੱਸ ਦਈਏ ਕਿ ਤਿੰਨ ਗੈਂਗਸਟਰ ਜਿਹੜੇ ਫੜੇ ਗਏ ਨੇ, ਉੱਥੇ ਹੀ ਇਹਨਾਂ ਦੇ ਕੋਲੋਂ ਅਸਲਾ ਜਿਹੜਾ ਉਹ ਵੀ ਬਰਾਮਦ ਕੀਤਾ ਗਿਆ। ਫਿਲਹਾਲ ਦੱਸ ਦਈਏ ਕਿ ਇਸ ਸਮੇਂ ਸ਼ੁਰੂਆਤੀ ਜਾਣਕਾਰੀ ਤੁਹਾਡੇ ਤੱਕ ਪਹੁੰਚਾ ਰਹੇ ਹਾਂ, ਮੌਕੇ ਦੀਆਂ ਤਸਵੀਰਾਂ ਵੀ ਤੁਹਾਡੇ ਤੱਕ ਪਹੁੰਚਾਵਾਂਗੇ ਕਿ ਕਿੱਥੇ ਇਹ ਸਾਰੀ ਵਾਰਦਾਤ ਹੋਈ ਹੈ, ਕਿੱਥੇ ਇਹ ਸਾਰਾ encounter ਹੋਇਆ, ਤਾਂ ਉਸ ਦੀਆਂ ਤਸਵੀਰਾਂ ਵੀ ਤੁਹਾਡੇ ਤੱਕ ਪਹੁੰਚਦੀਆਂ ਕਰਾਂਗੇ। ਦੱਸ ਦਈਏ ਕਿ ਫਿਲਹਾਲ ਤਿੰਨੋਂ ਜਿਹੜੇ ਗੈਂਗਸਟਰ ਨੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਹਾਲਾਂਕਿ ਮਾਮਲਾ ਕੀ ਹੈ, ਇਹਨਾਂ ਦੇ ਵੱਲੋਂ ਕਿਹੜੀਆਂ-ਕਿਹੜੀਆਂ ਵਾਰਦਾਤਾਂ ਕੀਤੀਆਂ ਗਈਆਂ ਨੇ, ਕੀ ਇਹ ਕੋਈ ਵਾਰਦਾਤ ਕਰਕੇ ਫਰਾਰ ਹੋਣ ਦੀ ਕੋਸ਼ਿਸ਼ ਕਰ ਰਹੇ ਸੀ, ਤਾਂ ਉਸ ਨੂੰ ਲੈ ਕੇ ਅਜੇ ਤੱਕ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਹੈ। ਜਦੋਂ ਪੁਲਿਸ ਦੇ ਵੱਲੋਂ ਅਧਿਕਾਰਤ ਤੌਰ ਦੇ ਉੱਤੇ ਬਿਆਨ ਜਾਰੀ ਕੀਤਾ ਜਾਏਗਾ ਤਾਂ ਉਸ ਦੇ ਵਿੱਚ ਸਪਸ਼ਟ ਹੋ ਪਾਏਗਾ ਕਿ ਆਖਰ ਇਹ ਬਦਮਾਸ਼ ਕਿੱਥੋਂ ਫਰਾਰ ਹੋਏ ਸੀ, ਕਿਹੜੇ-ਕਿਹੜੇ ਇਹਨਾਂ ਦੇ ਉੱਪਰ ਮਾਮਲੇ ਦਰਜ ਨੇ, ਕੀ ਪਿਛਲੇ ਕੁਝ ਦਿਨਾਂ ਦੇ ਦੌਰਾਨ ਜਾਂ ਪਿਛਲੇ ਕੁਝ ਘੰਟਿਆਂ ਦੇ ਦੌਰਾਨ ਵੀ ਇਹਨਾਂ ਦੇ ਵੱਲੋਂ ਕੋਈ ਵਾਰਦਾਤ ਕੀਤੀ ਗਿਆ। ਤਾਂ ਇਸ ਨੂੰ ਲੈ ਕੇ ਜਦੋਂ ਪੁਲਿਸ ਦੇ ਵੱਲੋਂ ਬਿਆਨ ਜਾਰੀ ਕੀਤਾ ਜਾਏਗਾ ਤਾਂ ਹਰ ਇੱਕ ਸਵਾਲ ਦਾ ਜਿਹੜਾ ਜਵਾਬ ਆ ਮਿਲੇਗਾ। ਤਾਂ ਜੇਕਰ ਹੁਣ ਥੋੜਾ ਜਿਹਾ ਪਿੱਛੇ ਜਾਈਏ, ਕੁਝ ਦਿਨ ਪਹਿਲਾਂ ਦੀ ਗੱਲ ਕਰੀਏ ਤਾਂ ਪਿਛਲੇ ਦਸ ਦਿਨਾਂ ਦੇ ਵਿੱਚ ਤਕਰੀਬਨ ਅੱਠਵਾਂ ਮਾਮਲਾ ਸਾਹਮਣੇ ਆਇਆ ਜਦੋਂ ਇਸ ਤਰੀਕੇ ਪੁਲਿਸ ਅਤੇ ਬਦਮਾਸ਼ ਆਮੋ ਸਾਹਮਣੇ ਹੋਏ ਨੇ, ਪੁਲਿਸ ਦੇ ਨਾਲ ਗੈਂਗਸਟਰਾਂ ਦਾ encounter ਹੋਇਆ। ਤਾਂ ਤਕਰੀਬਨ ਦਸ ਦਿਨਾਂ ਦੇ ਵਿੱਚ ਇਹ ਅੱਠਵਾਂ ਮਾਮਲਾ ਸਾਹਮਣੇ ਆਇਆ। ਇਸ ਤੋਂ ਪਹਿਲਾਂ ਮੋਹਾਲੀ ਦੇ ਜੀਰਕਪੁਰ ਇੱਕ ਇੱਕ ਇਲਾਕੇ ਤੋਂ ਜਿਹੜਾ ਮਾਮਲਾ ਸਾਹਮਣੇ ਆਇਆ ਸੀ, ਜੀਰਕਪੁਰ ਦੇ ਵਿੱਚ ਇੱਕ ਗੈਂਗਸਟਰ ਨੂੰ ਜਦੋਂ ਪੁਲਿਸ ਅਸਲਾ ਬਰਾਮਦੀ ਦੇ ਲਈ ਲੈ ਕੇ ਆਉਂਦੀ ਆ, ਉੱਥੇ ਗੈਂਗਸਟਰ ਦੇ ਵੱਲੋਂ ਪੁਲਿਸ ਦੇ ਉੱਪਰ ਫਾਇਰਿੰਗ ਕੀਤੀ ਜਾਂਦੀ ਆ। ਫਿਰ ਉਸੇ ਦਿਨ ਲੁਧਿਆਣਾ ਤੋਂ ਇੱਕ ਮਾਮਲਾ ਸਾਹਮਣੇ ਆਉਂਦਾ। ਲੁਧਿਆਣਾ ਦੇ ਮਾਛੀਵਾੜਾ ਰੋਡ ਦੇ ਉੱਪਰ ਪੰਜੇਟਾ ਪਿੰਡ ਦੇ ਕੋਲ ਇੱਕ ਗੈਂਗਸਟਰ ਦਾ ਪੁਲਿਸ ਦੇ ਵੱਲੋਂ encounter ਕੀਤਾ ਜਾਂਦਾ। ਉਹ ਗੈਂਗਸਟਰ ਜਿਹੜਾ ਬਾਈ ਮਾਮਲਿਆਂ ਦੇ ਵਿੱਚ ਪੁਲਿਸ ਨੂੰ ਲੋੜੀਂਦਾ ਸੀ, ਲੁੱਟ ਖੋਹ ਵਰਗੀਆਂ ਵਾਰਦਾਤਾਂ ਜਿਸ ਦੇ ਵੱਲੋਂ ਕੀਤੀਆਂ ਗਈਆਂ ਸੀ, ਜਿਸ ਦੇ ਵੱਲੋਂ ਕਤਲ ਵਰਗੇ ਕਈ ਜਿਹੜੇ ਮਾਮਲੇ ਵੀ ਉਸ ਦੇ ਉੱਪਰ ਦਰਜ ਸਨ, ਤਾਂ ਉਸ ਗੈਂਗਸਟਰ ਦਾ encounter ਹੁੰਦਾ। ਉਸ ਤੋਂ ਬਾਅਦ ਇੱਕ ਹੋਰ ਮਾਮਲਾ ਸਾਹਮਣੇ ਆਉਂਦਾ ਤੇ ਹੁਣ ਲਗਾਤਾਰ ਇਹ ਤੀਜਾ ਮਾਮਲਾ ਕੁਝ ਘੰਟਿਆਂ ਦੇ ਵਿੱਚ। ਪਹਿਲਾਂ ਮੋਹਾਲੀ ਦੇ ਵਿੱਚ ਇੱਕ encounter ਹੁੰਦਾ ਸਵੇਰੇ, ਦੱਸ ਦਈਏ ਕਿ ਸ਼ਨੀਵਾਰ ਨੂੰ, ਉਸ ਤੋਂ ਬਾਅਦ ਰਾਤ ਹੁੰਦੇ ਹੁੰਦੇ ਪਟਿਆਲਾ ਤੋਂ ਇੱਕ ਮਾਮਲਾ ਸਾਹਮਣੇ ਆਉਂਦਾ ਤੇ ਅੱਜ ਤੜਕਸਾਰ ਹੁਣੇ ਮੋਗਾ ਤੋਂ ਮਾਮਲਾ ਸਾਹਮਣੇ ਆਇਆ। ਫਿਲਹਾਲ ਮੌਕੇ ਦੀਆਂ ਤਸਵੀਰਾਂ ਵੀ ਜ਼ਰੂਰ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਜਦੋਂ ਮੌਕੇ ਦੀਆਂ ਤਸਵੀਰਾਂ ਆਉਣਗੀਆਂ ਤਾਂ ਉਹ ਵੀ ਤੁਹਾਡੇ ਤੱਕ ਪਹੁੰਚਾਵਾਂਗੇ ਕਿ ਕਿੱਥੇ ਇਹ ਸਾਰੀ ਵਾਰਦਾਤ ਹੋਈ ਆ। ਦੱਸ ਦਈਏ ਕਿ ਨਿਹਾਲ ਸਿੰਘ ਵਾਲਾ ਜੋ ਲਿੰਕ ਰੋਡ ਹੈ, ਉਸ ਰੋਡ ਦੇ ਉੱਪਰ ਇਹ ਮਾਮਲਾ ਦੱਸਿਆ ਜਾ ਰਿਹਾ। ਦੱਸ ਦਈਏ ਕਿ ਲੋਪੋ, ਨਿਹਾਲ ਸਿੰਘ ਵਾਲਾ, ਬੱਧਨੀ ਤੇ ਦੌਧਰ ਇਹ ਜਿਹੜਾ ਇਲਾਕਾ, ਇਸ ਇਲਾਕੇ ਦੇ ਵਿੱਚ ਇਹ ਸਾਰੀ ਵਾਰਦਾਤ ਵਾਪਰੀ ਆ। ਫਿਲਹਾਲ ਮੌਕੇ ਦੀਆਂ ਤਸਵੀਰਾਂ ਜਦੋਂ ਅਸੀਂ ਤੁਹਾਡੇ ਤੱਕ ਪਹੁੰਚਾਵਾਂਗੇ ਤਾਂ ਉਸ ਤੋਂ ਕਲੀਅਰ ਹੋਏਗਾ ਕਿ ਕਿਹੜੀ ਜਗ੍ਹਾ ਦੇ ਉੱਪਰ ਮੇਨ ਇਹ ਜਿਹੜਾ encounter ਹੋਇਆ। ਫਿਲਹਾਲ ਦੱਸ ਦਈਏ ਕਿ ਤਿੰਨ ਜਿਹੜੇ ਗੈਂਗਸਟਰ ਨੇ ਉਹਨਾਂ ਨੂੰ ਕਾਬੂ ਕਰ ਲਿਆ ਗਿਆ। ਤਿੰਨੇ ਜਿਹੜੇ ਗੈਂਗਸਟਰ ਦੱਸੇ ਜਾ ਰਿਹਾ ਕਿ ਮੋਟਰਸਾਈਕਲ ਦੇ ਉੱਪਰ ਸਵਾਰ ਸਨ ਤੇ ਪੁਲਿਸ ਦੇ ਵੱਲੋਂ ਇੱਕ ਨਾਕਾ ਲਗਾਇਆ ਹੋਇਆ ਸੀ, ਨਾਕੇ ਦੇ ਨਜ਼ਦੀਕ ਹੀ ਇਹ ਜਿਹੜੀ ਫਾਇਰਿੰਗ ਹੋਈ ਆ। ਹਾਲਾਂਕਿ ਕੀ ਇਹਨਾਂ ਦੇ ਵੱਲੋਂ ਨਾਕਾ ਤੋੜ ਕੇ ਭੱਜਣ ਦੀ ਕੋਸ਼ਿਸ਼ ਕੀਤੀ ਗਈ ਸੀ ਜਾਂ ਫਿਰ ਪੁਲਿਸ ਦੇ ਵੱਲੋਂ ਪਹਿਲਾਂ ਪਿੱਛਾ ਕੀਤਾ ਜਾ ਰਿਹਾ ਸੀ, ਤਾਂ ਇਹ ਸਾਰੀਆਂ ਕੜੀਆਂ ਦੇ ਜਾਂ ਸਾਰੇ ਸਵਾਲਾਂ ਦੇ ਜਿਹੜੇ ਜਵਾਬ ਆ ਜਦੋਂ ਪੁਲਿਸ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਜਾਏਗੀ ਤਾਂ ਉਦੋਂ ਜ਼ਰੂਰ ਮਿਲਣਗੇ। ਪਰ ਇੱਕ ਇੱਥੇ ਸੰਕੇਤ ਆ ਜਿਹੜਾ ਉਹ ਇਹਨਾਂ ਗੈਂਗਸਟਰਾਂ ਤੱਕ ਜ਼ਰੂਰ ਪਹੁੰਚ ਰਿਹਾ।
ਕਿ ਜੇਕਰ ਤੁਸੀਂ ਪੰਜਾਬ ਦੇ ਵਿੱਚ ਰਹਿ ਕੇ ਕਿਸੇ ਗਲਤ ਵਾਰਦਾਤ ਕਰਨ ਬਾਰੇ ਸੋਚ ਰਹੇ ਹੋ ਤਾਂ ਤੁਹਾਡਾ ਜਿਹੜਾ ਮਨਸੂਬਾ ਉਸ ਨੂੰ ਕਾਮਯਾਬ ਨਹੀਂ ਹੋਣ ਦਿੱਤਾ ਜਾਏਗਾ। ਸੀਐਮ ਮਾਨ ਦੇ ਵੱਲੋਂ ਵੀ ਕੁਝ ਦਿਨ ਪਹਿਲਾਂ ਇੱਕ ਬਿਆਨ ਆ ਜਿਹੜਾ ਦਿੱਤਾ ਗਿਆ ਸੀ, ਉਹਨਾਂ ਦਾ ਕਹਿਣਾ ਸੀ ਕਿ ਜੇਕਰ ਇੱਕ ਚੌਂਕ ਦੇ ਉੱਪਰ ਕੋਈ ਵਾਰਦਾਤ ਕਰਦਾ ਤਾਂ ਉਸ ਨੂੰ ਦੂਜਾ ਚੌਂਕ ਆ ਜਿਹੜਾ ਉਹ ਟੱਪਣ ਨਹੀਂ ਦਿੱਤਾ ਜਾਏਗਾ। ਤਾਂ ਉਸੇ ਤਰੀਕੇ ਦੀਆਂ ਹੁਣ ਜਿਹੜੀਆਂ ਕਾਰਵਾਈਆਂ ਪ੍ਰਸ਼ਾਸਨ ਦੇ ਵੱਲੋਂ ਦੇਖਣ ਨੂੰ ਮਿਲ ਰਹੀਆਂ, ਪੁਲਿਸ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਜਿਹੜੇ ਬਦਮਾਸ਼ ਨੇ, ਜੋ ਗੈਂਗਸਟਰ ਨੇ, ਉਹਨਾਂ ਦਾ encounter ਕੀਤਾ ਜਾ ਰਿਹਾ, ਉਹਨਾਂ ਨੂੰ ਕਾਬੂ ਕੀਤਾ ਜਾ ਰਿਹਾ। ਤਾਂ ਕਿਤੇ ਨਾ ਕਿਤੇ ਜੋ ਗੈਂਗਸਟਰ ਨੇ, ਜੋ ਬਦਮਾਸ਼ ਨੇ ਜਾਂ ਪੰਜਾਬ ਦੇ ਵਿੱਚ ਰਹਿ ਕੇ ਜੋ ਗਲਤ ਵਾਰਦਾਤਾਂ ਕਰਨ ਦੇ ਬਾਰੇ ਸੋਚ ਰਿਹਾ, ਤਾਂ ਉਹਨਾਂ ਨੂੰ ਇਹ ਸਿੱਧੀ ਸਿੱਧੀ ਚੇਤਾਵਨੀ ਤੇ ਸੰਕੇਤ ਹੈ ਕਿ ਹੁਣ ਪੰਜਾਬ ਦੇ ਵਿੱਚ ਅਜਿਹਾ ਕੁਝ ਨਹੀਂ ਚੱਲੇਗਾ। ਪ੍ਰਸ਼ਾਸਨ ਪੂਰਾ ਸਖਤ ਹੈ, ਪ੍ਰਸ਼ਾਸਨ ਪੂਰਾ ਚੌਕਸ ਹੈ। ਜੇਕਰ ਤੁਸੀਂ ਕੋਈ ਵਾਰਦਾਤ ਕਰਕੇ ਫਰਾਰ ਹੋਣ ਦੀ, ਭੱਜਣ ਦੀ ਕੋਸ਼ਿਸ਼ ਕਰੋਗੇ ਤਾਂ ਤੁਹਾਡਾ ਇਹੀ ਹਸ਼ਰ ਹੋਏਗਾ।